ਤਿਸਨੂੰ ਅਗਲੀ ਉਹ ਵਜੋ ਭੇ ਦੂਣਾ ਖਾਏ। ਆ ਫਿਰ ਜਦੋਂ ਆਨੰਦ ਆਉਂਦਾ ਨਾ, ਜਦੋਂ ਸਿਮਰਨ ਕਰਨਾ, ਬੰਦਗੀ ਕਰਨੀ ਆ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ, ਫਿਰ ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਦੁੱਗਣਾ ਆਨੰਦ ਬਖਸ਼ ਦਿੰਦੇ ਨੇ, ਦੁੱਗਣਾ ਆਨੰਦ ਬਖਸ਼ ਦਿੰਦੇ। ਖਸਮੇ ਕਰੇ ਬਰਾਬਰ, ਹੁਰਮਤ ਤਿਸਨੂੰ ਅਗਲੀ ਉਹ ਵਜੋ ਭੇ ਦੂਣਾ ਖਾਏ।
ਭੇ ਦੂਣਾ ਖਾਏ,
ਉਹ ਫਿਰ ਖਾਂਦਾ ਜੀ। ਇੱਕ ਗੱਲ ਫਿਰ ਹੋਰ ਅਗਲੀ ਪੰਕਤੀ ਦੇ ਵਿੱਚ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਪਹਿਲਾਂ ਤਾਂ ਨਾਮ ਬਖਸ਼ਤਾ, ਦੁੱਗਣਾ ਕਰਕੇ ਦੇ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਫਿਰ ਇੱਥੇ ਸਾਡੀ ਇੱਕ ਚੀਜ਼ ਦੀ ਹੈ ਨਾ ਪਰਖ ਆ ਗਈ। ਉਹ ਪਰਖ ਕੀ ਹੈ? ਕਿ ਜਿਹੜਾ ਮੈਂ ਇਹਦੀ ਝੋਲੀ ਦੇ ਵਿੱਚ ਪਾਇਆ ਨਾਮ, ਜੇ ਮੈਂ ਇਹਦੀ ਝੋਲੀ ਦੇ ਵਿੱਚ ਪਾ ਦਿੱਤਾ, ਇਹ ਸਾਂਭਣ ਲਾਇਕ ਹੈ, ਇਹ ਸਾਂਭਣ ਜੋਗਾ ਹੈ। ਮਹਾਰਾਜ ਜੀ ਕਹਿੰਦੇ ਖਸਮੇ ਕਰੇ ਬਰਾਬਰੀ, ਫਿਰ ਗੈਰਤ
ਅੰਦਰ ਪਾਏ।
ਪੜੋ ਜੀ, ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਫਿਰ ਜੇ ਤਾਂ ਜਿਹਨੇ ਬਖਸ਼ਿਆ ਨਾਮ ਉਹਨੂੰ ਭੁੱਲ ਗਏ ਆਪਣੇ ਆਪ ਨੂੰ, ਉਹ ਜਿਹਨੂੰ ਪਹਿਲਾਂ ਖਸਮ ਕਹਿੰਦਾ ਸੀ ਨਾ, ਜਿਹਨੂੰ ਖਸਮ ਕਹਿੰਦਾ ਸੀ, ਜਿਹਨੂੰ ਪਰਮਾਤਮਾ ਕਹਿੰਦਾ ਸੀ, ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਉਹਦੀ ਬਰਾਬਰੀ ਕਰ ਲਈ, ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ।
ਅੰਦਰ ਪਾਏ,
ਫਿਰ ਸਤਿਗੁਰੂ ਜੀ ਬਖਸ਼ਦੇ ਨਹੀਂ, ਫਿਰ ਨਹੀਂ ਬਖਸ਼ਿਆ ਜਾਂਦਾ ਜਿਹੜਾ ਆਪਣੇ ਆਪ ਨੂੰ ਉਹਦਾ ਹੀ ਰੂਪ। ਹਾਂ, ਮੰਨਣਾ ਜ਼ਰੂਰ ਹੈ ਕਿ ਸਾਡੇ ਨਾਲ ਨੇ, ਪਰ ਇਹ ਨਹੀਂ ਮੰਨ ਕੇ ਬੈਠ ਜਾਣਾ ਕਿ ਮੈਂ ਹੀ ਹੋਈ ਹਾਂ, ਮੈਂ ਰੱਬ ਬਣ ਗਿਆ। ਇਹ ਨਹੀਂ, ਇਹ ਤਾਂ ਫਿਰ ਅਸੀਂ ਲੈਣਾ ਤਾਂ ਸੀ ਉਹਦੀ ਕਿਰਪਾ ਦੇ ਪਾਤਰ, ਤਾਂ ਕਿਰਪਾ ਦੇ ਬਣਨਾ ਸੀ। ਅਸੀਂ ਤਾਂ ਉਹਦੇ ਬਰੋਬਰ ਸਾਹਮਣੇ ਖੜੇ ਹੋ ਗਏ। ਖਸਮੇ ਕਰੇ ਬਰਾਬਰੀ, ਫਿਰ ਗੈਰਤ ਅੰਦਰ ਪਾਏ। ਵਜੋ ਗਵਾਏ ਅਗਲਾ ਮੋਹੇ ਮੋਹ ਭਾਣਾ ਖਾਏ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ
ਸਾਬਾਸ਼।
ਜਿਸ ਦਾ ਦਿੱਤਾ ਖਾਵਣਾ। ਆ ਸਾਰੇ ਆਪਾਂ ਜੋ ਪਾਇਆ ਹੋਇਆ ਨਾ, ਉਹ ਵੀ ਉਹਦਾ ਹੀ ਦਿੱਤਾ। ਜੋ ਹੁਣ ਖਾ ਕੇ ਆਏ ਆ, ਉਹ ਵੀ ਉਹਦਾ ਹੀ ਦਿੱਤਾ। ਜੋ ਖਾਣਾ ਉਹ ਵੀ ਉਹਦਾ ਹੀ ਦਿੱਤਾ। ਗੱਜ ਕੇ ਆਖੋ ਸਤਨਾਮ ਆ ਸਵਾਸ ਲੈ ਰਹੇ ਆ, ਉਹਦੇ ਹੀ ਦਿੱਤੇ ਹੋਏ ਨੇ।
ਸ੍ਰੀ ਵਾਹਿਗੁਰੂ।
ਤੇ ਮਹਾਰਾਜ ਜੀ ਕਹਿੰਦੇ ਓਏ ਤੂੰ ਖਸਮ ਦੀ ਬਰਾਬਰੀ ਨਾ ਕਰ, ਤੂੰ ਇਹ ਕਹਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਵਾਸ। ਤੂੰ ਉਹਦਾ ਸ਼ੁਕਰਾਨਾ ਮਨਾ, ਤੂੰ ਸ਼ੁਕਰਾਨਾ ਕਰ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਵਾਸ। ਕਿ ਮੈਂ ਇੱਕ ਛੋਟੀ ਜਿਹੀ ਨਾ ਇੱਕ ਸਾਖੀ ਤੁਹਾਡੇ ਨਾਲ, ਮੈਂ ਮਿੰਟ ਸਿਰਫ 6 ਰਹਿ ਗਏ। ਕਹਿੰਦੇ ਇੱਕ ਰਾਜਾ ਸੀ, ਰਾਜਾ ਬੜਾ ਚੰਗਾ ਸੀ, ਉਹ ਸਾਰਿਆਂ ਦੀ ਸੇਵਾ ਕਰਿਆ ਕਰੇ, ਜਿਹੜੀ ਉਹਦੀ ਪਰਜਾ ਸੀ ਉਹਨਾਂ ਦੀ ਬੜੀ ਸੇਵਾ ਕਰਦਾ ਸੀ।
ਉਹ ਰੋਜ਼ ਅਨਾਜ ਲਿਆਉਂਦਾ ਸੀ, ਵੰਡਦਾ ਸੀ, ਆਪਦੀ ਪਰਜਾ ਦੇ ਵਿੱਚ ਵੰਡਦਾ ਸੀ, ਬੜਾ ਖੁਸ਼ ਰੱਖਦਾ ਸੀ ਪਰਜਾ ਨੂੰ। ਇੱਕ ਦੂਰ ਖੜਾ ਇੱਕ ਫਕੀਰ ਖੜਾ ਦੇਖੇ, ਜਿੰਨੇ ਵੀ ਉਹਦੇ ਕੋਲ ਰਾਜੇ ਦੇ ਕੋਲ ਆਇਆ ਕਰਨ, ਉਹ ਪਰਜਾ ਦੇ ਵਿੱਚ ਕੋਈ ਬੰਦਾ ਕੋਈ ਵੀ ਆਉਂਦਾ, ਉਹਨੂੰ ਇਦਾਂ ਕਰਕੇ ਨਾ ਭਰ ਕੇ ਉਹਨੂੰ ਪਾ ਦਿੰਦਾ ਸੀ। ਜੋ ਵੀ ਰਾਸ਼ਨ ਉਹ ਭਰ ਭਰ ਕੇ ਉਹਨਾਂ ਦੀ ਝੋਲੀਆਂ ਦੇ ਵਿੱਚ ਪਾਈ ਜਾਂਦਾ ਸੀ। ਤੇ ਜਦੋਂ ਉਹ ਇਦਾਂ ਪਾਉਣ ਲੱਗਦਾ ਸੀ, ਨਿਗਾਹ ਨੀਵੀਂ ਕਰ ਲੈਂਦਾ ਸੀ। ਜਦੋਂ ਵੀ ਉਹਨੇ ਚੱਕਣਾ ਪਾਉਣਾ, ਬਸ ਇਦਾਂ ਨੀਵੀਂ ਪਾ ਲੈਣੀ, ਪਾਉਣ ਲੱਗੇ ਨੀਵੀਂ ਪਾ ਲੈਣੀ। ਉਹ ਦੂਰ ਖੜਾ ਫਕੀਰ ਦੇਖੀ ਗਿਆ, ਦੇਖੀ ਗਿਆ, ਜਦੋਂ ਨਾ ਰਹਿ ਹੋਇਆ ਕੋਲ ਆ ਗਿਆ। ਕਹਿੰਦੇ ਇਹ ਕੀ ਗੱਲ ਰਾਜਨ, ਤੁਸੀਂ ਜਦੋਂ ਦਾਨ ਦੇ ਰਹੇ ਹੋ, ਪਰਜਾ ਦੇ ਵਿੱਚ ਤੁਸੀਂ ਦਾਨ ਵੰਡ ਰਹੇ ਹੋ, ਤੇ ਜਦੋਂ ਜਿਹਦੀ ਤੁਸੀਂ ਝੋਲੀ ਦੇ ਵਿੱਚ ਪਾਉਂਦੇ ਹੋ ਨਿਗਾਹ ਨੀਵੀਂ ਕਰ ਲੈਂਦੇ ਹੋ, ਕੀ ਗੱਲ? ਨਿਗਾਹ ਨੀਵੀਂ ਕਰ ਲੈਂਦੇ ਹੋ ਜਦੋਂ ਤੁਸੀਂ ਪਾਉਣ ਲੱਗਦੇ ਉਹਦੀ ਝੋਲੀ ਦੇ ਵਿੱਚ। ਕਹਿੰਦੇ ਮੈਂ ਨਾ ਤਾਂ ਨਿਗਾਹ ਨੀਵੀਂ ਕਰ ਲੈਂਦਾ ਕਿ ਜਿਹੜਾ ਸਾਹਮਣੇ ਵਾਲਾ ਨਾ ਉਹ ਮੇਰੇ ਵੱਲ ਦੇਖ ਕੇ ਇਹ ਨਾ ਸਮਝ ਲਏ ਕਿ ਸਾਡਾ ਇਹੀ ਦਾਤਾ, ਮੈਂ ਤਾਂ ਬਸ ਜਿਹੜਾ ਦੇ ਰਿਹਾ ਉਹਦੀ ਝੋਲੀ ਦੇ ਵਿੱਚੋਂ ਹੱਥ ਪਾ ਕੇ ਕੱਢ ਲੈਣਾ ਤੇ ਉਹਨਾਂ ਦੇ ਝੋਲੀ 'ਚ ਪਾ ਦਿੰਦਾ। ਕਿਤੇ ਮੇਰਾ ਮਨ ਨਾ ਇਦਾਂ ਹੋ ਜਾਏ ਕਿ ਉਹਨਾਂ ਨੂੰ ਇਦਾਂ ਨਾ ਲੱਗਣ ਲੱਗ ਜਾਏ ਕਿ ਮੈਂ ਇਹਨਾਂ ਦਾ ਦਾਤਾ ਮੈਂ ਆ। ਉਹ ਕਹਿੰਦੇ ਇਹ ਤਾਂ ਵੰਡਣ ਵਾਲਾ ਦੇਣ ਵਾਲਾ ਕੋਈ ਹੋਰ ਹੈ, ਬਸ ਮੈਂ ਤਾਂ ਉਹਦੇ ਹੀ ਭੰਡਾਰਿਆਂ ਦੇ ਵਿੱਚੋਂ ਥੋੜਾ ਥੋੜਾ ਕਰਕੇ ਇਦਾਂ ਇਹਨਾਂ ਦੇ ਵਿੱਚ ਵੰਡੀ ਜਾਂਦਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨੂੰ ਕਹਿੰਦੇ ਆ ਜੀ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ।
ਖਾਵਣਾ।
ਤੂੰ ਦੇ ਰਿਹਾ, ਉਹ ਦੇ ਰਿਹਾ ਤੇ ਵੰਡ ਰਿਹਾ। ਸਾਧੂ ਕੀ ਕਰਦੇ ਨੇ? ਸਾਧੂ ਵੀ ਇਦਾਂ ਹੀ, ਬਸ ਦੇਣ ਵਾਲਾ ਹੋਰ ਹੈ, ਬਸ ਸਾਧੂ ਵੰਡ ਰਹੇ ਨੇ। ਗੱਲ ਹੈ ਇਹਦੇ ਵਿੱਚ ਹਿਰਦੇ ਦੇ ਵਿੱਚ ਉਹ ਹੋਣਾ ਚਾਹੀਦਾ, ਵੰਡਣ ਵਾਸਤੇ ਉਹ ਮਨ ਹੋਣਾ ਚਾਹੀਦਾ ਐਸਾ, ਇਹ ਨਾ ਕਿ ਅਸੀਂ ਆਪਦਾ ਹੀ ਬਸ ਭਰੀ ਜਾਈਏ। ਇਹ ਆ ਵੰਡਣ ਤੱਕ ਵੀ ਸੀਮਤ ਹੋਣਾ ਚਾਹੀਦਾ, ਵੰਡਣਾ ਵੀ ਆ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਇਦਾਂ ਦੇ ਬਣਨਾ। ਜੇ ਗੁਰੂ ਨਾਨਕ ਨੂੰ ਮੰਨਦੇ ਹੋ ਤੇ ਗੁਰੂ ਨਾਨਕ ਦੀ ਵਿਚਾਰਧਾਰਾ ਵੀ ਮੰਨਣੀ ਪਏਗੀ।
ਗੁਰੂ ਨਾਨਕ ਸਾਹਿਬ ਜੀ ਦੇ ਬਚਨ ਵੀ ਮੰਨਣੇ ਪੈਣਗੇ। ਆ ਸਾਰਾ ਬਚਨ ਗੁਰੂ ਨਾਨਕ ਸਾਹਿਬ ਜੀ ਦਾ ਹੀ ਆ। ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਰਨਾ, ਆ ਤੈਂ ਨਹੀਂ ਕਰਨਾ। ਜਿਹੜਾ ਇਹ ਬਚਨਾਂ ਤੇ ਚੱਲ ਜਾਏਗਾ, ਉਹਦਾ ਲੋਕ ਵੀ ਸੁਖੀ, ਪਰਲੋਕ ਵੀ ਸੁਖੀ ਹੋ ਜਾਏਗਾ। ਸਾਰਾ ਕੁਝ ਸਿਮਰ ਜਾਂਦਾ ਜਿਹੜਾ ਗੁਰੂ ਦੇ ਗੱਲ ਮੰਨ ਲੈਂਦਾ। ਜਾਮ ਗੁਰੂ ਹੋਏ ਬਲ ਲਖ ਬਾਹੀ ਕਿਆ ਕੀਜੈ, ਜਾਂ ਤੂੰ ਮੇਰੇ ਵੱਲ ਹੈ ਤਾਂ
ਕਿਆ ਮੋਹ ਛੰਦਾ।
ਤਾਂ ਕਿਆ ਮੋਹ।